ਪੜੋ ਬਾਬਾ ਵਡਭਾਗ ਸਿੰਘ ਦਾ ਜੀਵਨ। ਹੁਣ ਜੇ ਕਿਸੇ ਨੇ ਪੜ੍ਹਨਾ ਹੀ ਨਹੀਂ, ਇੱਕੋ ਹੀ ਤਵਾ ਲੱਗਿਆ ਹੈ, ਇੱਕੋ ਹੀ ਗੱਲ ਆ ਬਸ ਸਾਡੇ ਮੂੰਹ ਤੇ, ਉੱਥੇ ਤਾਂ ਭੂਤ ਨਿਕਲਦੇ ਆ, ਉੱਥੇ ਤਾਂ ਪ੍ਰੇਤ ਨਿਕਲਦੇ, ਉਹ ਤਾਂ ਭੂਤਾਂ ਦਾ ਡੇਰਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼, ਜਿੱਥੇ ਅਖੰਡ ਪਾਠ ਚੱਲਦੇ ਨੇ, ਜਿੱਥੇ ਗੁਰੂ ਕਾ ਲੰਗਰ ਚੱਲਦਾ ਹੈ, ਜਿੱਥੇ ਸੇਵਾਵਾਂ ਚੱਲਦੀਆਂ, ਉੱਥੇ ਤਾਂ ਹਰ ਇੱਕ ਗੁਰਸਿੱਖ ਦਾ ਫਰਜ਼ ਬਣਦਾ ਜਾ ਕੇ ਦਰਸ਼ਨ ਕਰਨੇ। ਤੇ ਇਸ ਬਾਬਾ ਵਡਭਾਗ ਸਿੰਘ ਨੇ ਆਪਣੇ ਨਾਲ ਸੰਗਤਾਂ ਨੂੰ ਨਹੀਂ ਜੋੜਿਆ। ਮੇਲੇ ਭਰਦੇ ਨੇ ਉਸ ਜਗ੍ਹਾ ਤੇ ਜਿੱਥੇ ਮਹਾਂਪੁਰਖ ਹੁੰਦੇ ਨੇ, ਪਰ ਉਹ ਆਪਣੇ ਨਾਲ ਨਹੀਂ ਜੋੜਦੇ, ਜੋੜਦੇ ਤਾਂ ਬਾਣੀ ਦੇ ਨਾਲ ਨੇ, ਗੁਰੂ ਗ੍ਰੰਥ ਸਾਹਿਬ ਦੇ ਨਾਲ। ਪਰ ਅਫਸੋਸ ਅੱਜ ਇੰਨਾ ਪ੍ਰਚਾਰ ਹੋਇਆ ਹੈ, ਇੰਨਾ ਪ੍ਰਚਾਰ ਹੋਇਆ, ਕਾਰਨ ਇਹ ਜਿਹੜੇ ਪਿਛਲੇ ਸਨ ਸੇਵਾਦਾਰ ਬਾਬਾ ਵਡਭਾਗ ਸਿੰਘ ਦੇ, ਬਾ ਧੂਫ ਦੇ ਕੇ ਭੂਤੇ ਖਿਲਾਉਣ ਦੇ, ਹੋਰ ਕੱਖ ਨਹੀਂ ਕੀਤਾ ਉਹਨਾਂ ਨੇ, ਹੋਰ ਕੱਖ ਨਹੀਂ ਕੀਤਾ ਉਹਨਾਂ ਨੇ, ਬਸ ਇੱਥੇ ਤੱਕ ਸੀਮਤ ਸਨ। ਕੁਝ ਇਤਿਹਾਸ ਪੜ੍ਹਦੇ, ਇਤਿਹਾਸ ਦੇ ਨਾਲ ਜੋੜਦੇ, ਇਤਿਹਾਸ ਤੋਂ ਜਾਣੂ ਕਰਾਉਂਦੇ ਸਾਧ ਸੰਗਤ ਨੂੰ।